ਹਾਏ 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 ਹਾਏ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! ਮੁੱਠੀ ਬਣਿਆ ਪੰਜਾ, ਅੰਦਰ ਵੜ ਗਏ, ਹਾਏ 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 ਹਾਏ! ਸਰਕਾਰ ਨਹੀਂ ਦਿੰਦੇ, ਹਾਏ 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 ਹਾਏ! ਮੁੱਖ ਮੰਤਰੀ ਮਰ ਗਿਆ, ਮਰ ਗਿਆ, ਮਰ ਗਿਆ! ਸਾਨੂੰ ਔਖਾ ਕਰ ਗਿਆ, ਕਰ ਗਿਆ, ਕਰ ਗਿਆ! ਮੁੱਖ ਮੰਤਰੀ ਮਰ ਗਿਆ, ਮਰ ਗਿਆ, ਮਰ ਗਿਆ! ਸਾਨੂੰ ਔਖਾ।
ਕੀ ਨਾਮ ਹੈਗਾ ਤੇ ਕਿਸ ਮੁੱਦੇ ਨੂੰ ਲੈ ਕੇ ਜਿਹੜਾ ਕਿ ਤੁਹਾਡੇ ਕੋਲ ਆਈ?
ਮੇਰਾ ਨਾਮ ਸੁਰਿੰਦਰ ਚੌਧਰੀ ਹੈ ਜੀ। ਮੈਂ ਅਸਿਸਟੈਂਟ ਪ੍ਰੋਫੈਸਰ 1158 ਫਰੰਟ ਵੱਲੋਂ ਅੱਜ ਬਠਿੰਡਾ ਇਕਾਈ ਵੱਲੋਂ ਇੱਥੇ ਆਇਆ ਹਾਂ। ਅੱਜ ਅਸੀਂ ਰਜਿੰਦਰਾ ਕਾਲਜ ਵਿਖੇ ਇੱਕ ਪ੍ਰੋਟੈਸਟ ਲੈ ਕੇ ਚੱਲ ਰਹੇ ਹਾਂ, ਜਿਹਦੇ ਵਿੱਚ ਅਸੀਂ ਅਰਥੀ ਫੂਕ ਮੁਜ਼ਾਹਰਾ ਕਰਨ ਜਾ ਰਹੇ ਹਾਂ। ਇਹ ਅਰਥੀ ਫੂਕ ਮੁਜ਼ਾਹਰਾ ਪੰਜਾਬ ਸਰਕਾਰ ਦੀ ਬੇਸ਼ਰਮੀ ਅਤੇ ਵਾਅਦਾ ਖਿਲਾਫੀ ਨੂੰ ਲੈ ਕੇ ਅਤੇ ਉਹਨਾਂ ਦਾ ਇੱਕ ਸੱਚ ਸਾਡੇ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦੇ ਲਈ ਮੁਜ਼ਾਹਰਾ ਅਸੀਂ ਕਰਨ ਜਾ ਰਹੇ ਹਾਂ।
ਕੀ ਮੰਗਾਂ ਨੇ ਤੁਹਾਡੀਆਂ?
ਸਾਡੀ ਮੁੱਖ ਮੰਗ ਤਾਂ ਇਹ ਹੈ ਜੀ ਕਿ ਸਾਡੇ ਖਿਲਾਫ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਭਰਤੀ ਦੇ ਖਿਲਾਫ ਫੈਸਲਾ ਆਇਆ ਸੀ ਕਿ ਇਸ ਭਰਤੀ ਨੂੰ ਰੱਦ ਕਰ ਦਿੱਤਾ ਗਿਆ, ਪਰ ਪੰਜਾਬ ਸਰਕਾਰ ਨੇ ਇੱਕ ਓਪਨ ਦੇ ਵਿੱਚ ਬਿਆਨ ਦਿੱਤਾ ਸੀ ਕਿ ਅਸੀਂ ਇਸ ਦੇ ਵਿੱਚ ਰਿਵਿਊ ਪਟੀਸ਼ਨ ਦਾਇਰ ਕਰਾਂਗੇ। ਰਿਵਿਊ ਪਟੀਸ਼ਨ ਦਾਇਰ ਕਰਨ ਦੇ ਲਈ 1 ਮਹੀਨੇ ਦਾ ਸਮਾਂ ਹੁੰਦਾ ਹੈ, ਪਰ ਉਸ 1 ਮਹੀਨੇ ਨੂੰ ਬੀਤੇ ਵੀ ਹੁਣ ਕਾਫੀ ਟਾਈਮ ਹੋ ਗਿਆ। ਹੁਣ ਲਗਭਗ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਪੰਜਾਬ ਸਰਕਾਰ ਵੱਲੋਂ ਨਾ ਹੀ ਕੋਈ ਰਿਵਿਊ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਅਸੀਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਸਾਡੇ ਨਾਲ ਇੱਕ ਵੀ ਮੀਟਿੰਗ ਕਰਨ ਦੇ ਲਈ ਤਿਆਰ ਨਹੀਂ ਹੈਗੇ। ਪਿਛਲੇ ਹਫਤੇ ਅਸੀਂ, ਇਸੇ ਹਫਤੇ ਸੋਮਵਾਰ ਨੂੰ ਅਸੀਂ ਇੱਕ ਧਰਨਾ ਕੀਤਾ ਸੀ ਸੰਗਰੂਰ ਵਿਖੇ। ਉੱਥੇ ਸਾਨੂੰ ਤਿੰਨ ਮੁੱਖ ਮੰਤਰੀਆਂ ਦੇ ਨਾਲ ਮੀਟਿੰਗ ਰਿਟਨ ਦੇ ਵਿੱਚ ਦਿੱਤੀ ਗਈ, ਪਰ ਇਹ ਬੇਸ਼ਰਮ ਸਰਕਾਰ ਫਿਰ ਉਸ ਮੀਟਿੰਗ ਤੋਂ ਵੀ ਭੱਜ ਚੁੱਕੀ ਹੈ। ਹੁਣ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਇਹ ਮੀਟਿੰਗ ਤੁਹਾਡੇ ਨਾਲ ਨਹੀਂ ਕੀਤੀ ਜਾਏਗੀ।
ਅਗਲਾ ਐਕਸ਼ਨ ਕੀ ਹੈ?
ਅਗਲਾ ਐਕਸ਼ਨ ਇਹੀ ਹੋਏਗਾ ਜੀ ਕਿ ਜੇ ਸਰਕਾਰ ਸਾਡੇ ਨਾਲ ਟੇਬਲ ਟਾਕ ਤੇ ਨਹੀਂ ਆਉਂਦੀ ਤਾਂ ਅਸੀਂ ਬਹੁਤ ਜਲਦੀ ਸੀਐਮ ਹਾਊਸ ਦਾ ਫਿਰ ਤੋਂ ਘਿਰਾਓ ਕਰਨ ਜਾ ਰਹੇ ਹਾਂ ਤੇ ਇਸ ਵਾਰ ਉਹ ਘਿਰਾਓ ਬਹੁਤ ਜ਼ਿਆਦਾ ਵਾਇਲੈਂਟ ਹੋਏਗਾ ਸਾਡੇ ਵੱਲੋਂ, ਕਿਉਂਕਿ ਅਸੀਂ ਹੁਣ ਬਹੁਤ ਬੁਰੇ ਤਰੀਕੇ ਨਾਲ ਇਸ ਭਰਤੀ ਦੇ ਵਿੱਚ ਫਸ ਚੁੱਕੇ ਹਾਂ। ਸਾਡਾ ਸਰਕਾਰ ਹੱਲ ਨਹੀਂ ਕਰ ਰਹੀ, ਹੱਲ ਕਰਨਾ ਤਾਂ ਦੂਰ, ਉਹ ਸਾਡੇ ਨਾਲ ਗੱਲ ਕਰਨ ਦੇ ਲਈ ਵੀ ਤਿਆਰ ਨਹੀਂ ਹੈ। ਤੇ ਅਸੀਂ ਇਸ ਵਾਰ ਅਸੀਂ ਆਪਣੀ ਜਾਨ ਦੀ ਬਾਜੀ ਲਾ ਕੇ ਲਾਣ ਵੀ ਜਾਵਾਂਗੇ ਉੱਥੇ। ਜੇ ਉਹਨਾਂ ਨੇ ਸਾਨੂੰ ਰੋਕਣਾ ਹੈ ਤੇ ਇਸ ਵਾਰ ਆਪਦੀਆਂ ਡਾਂਗਾਂ ਚਲਾ ਕੇ ਦੇਖ ਲੈਣ, ਜੇ ਗੋਲੀਆਂ ਚਲਾਉਣੀਆਂ ਗੋਲੀਆਂ ਚਲਾ ਕੇ ਦੇਖ ਲੈਣ, ਪਰ ਇਸ ਵਾਰ ਅਸੀਂ ਰੁਕਣ ਵਾਲੇ ਨਹੀਂ ਆ ਜਦੋਂ ਤੱਕ ਸਰਕਾਰ ਸਾਡੇ ਨਾਲ ਟੇਬਲ ਟਾਕ ਤੇ ਨਹੀਂ ਆਉਂਦੀ, ਸਾਡੇ ਨਾਲ ਗੱਲਬਾਤ ਨਹੀਂ ਕਰਦੀ।
ਹੇਰਾ ਫੇਰੀ 420, ਹੇਰਾ ਫੇਰੀ 420।
ਜ਼ਿੰਦਾਬਾਦ, ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ। ਫਾਈਲ ਕਰੋ, ਫਾਈਲ ਕਰੋ। ਸਾਡਾ ਰੁਜ਼ਗਾਰ ਸੁਰੱਖਿਅਤ ਕਰੋ। ਸੁਰੱਖਿਅਤ ਕਰੋ, ਸੁਰੱਖਿਅਤ ਕਰੋ। ਪੱਕੀ ਭਰਤੀ ਦੇ ਦੁਸ਼ਮਣ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਨਿਊ ਪਟੀਸ਼ਨ ਫਾਈਲ ਕਰੋ। ਫਾਈਲ ਕਰੋ, ਫਾਈਲ ਕਰੋ। ਨਿਊ ਪਟੀਸ਼ਨ ਫਾਈਲ ਕਰੋ।
ਫਾਈਲ ਕਰੋ, ਫਾਈਲ ਕਰੋ।
ਮੁੱਠੀ ਬਣਿਆ ਪੰਜਾ।
1158।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜੀ ਮੈਡਮ, ਕੀ ਨਾਮ ਹੈ ਜੀ ਤੁਹਾਡਾ ਜੀ?
ਸਰ, ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਵਿਖੇ ਹਿਸਾਬ ਵਿਸ਼ੇ ਦੀ ਸਹਾਇਕ ਪ੍ਰੋਫੈਸਰ ਹਾਂ।
ਅੱਜ ਤੁਹਾਡੇ ਵੱਲੋਂ ਜਿਹੜਾ ਹੈਗਾ ਰੋਸ ਮਾਰਚ ਕੀਤਾ ਜਾ ਰਿਹਾ।
ਹਾਂਜੀ, ਹਾਂਜੀ।
ਕੀ ਮੰਗਾਂ ਨੇ ਤੁਹਾਡੀਆਂ, ਕੀ ਨੇ?
ਸਰ, ਸਾਡੀ ਮੰਗ ਇਹ ਹੈ ਕਿ ਅਸੀਂ 15 ਸਪਟੈਂਬਰ ਨੂੰ ਸੰਗਰੂਰ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਸੀ। ਉੱਥੇ ਅਸੀਂ ਇੱਕ ਧਰਨਾ ਲਾਇਆ ਸੀ, ਜਿਸ ਧਰਨੇ ਦੇ ਵਿੱਚ ਸਾਡੇ 16 ਸਾਥੀਆਂ ਦੀ ਗ੍ਰਿਫਤਾਰੀ ਹੋਈ। ਉੱਥੇ ਸਾਡੀਆਂ ਜੋ ਮਹਿਲਾ ਪ੍ਰੋਫੈਸਰ ਸੀ, ਉਹਨਾਂ ਦੇ ਨਾਲ ਬਦਸਲੂਕੀ ਕੀਤੀ। ਬਹੁਤ ਕੁਝ ਝੱਲਣ ਤੋਂ ਬਾਅਦ ਸਾਨੂੰ ਇੱਕ 18 ਸਤੰਬਰ ਦੀ ਮੀਟਿੰਗ ਮਿਲੀ ਸੀ ਕੈਬਨਿਟ ਮਿਨਿਸਟਰਸ ਦੇ ਨਾਲ, ਬਟ ਸਰਕਾਰ ਵੱਲੋਂ ਉਹ ਜਿਹੜੀ ਉਹ ਮੀਟਿੰਗ ਹੈ, ਉਹ ਪੋਸਟਪੋਨ ਕਰ ਦਿੱਤੀ ਗਈ, ਮੁਲਤਵੀ ਕਰ ਦਿੱਤੀ ਗਈ 8 ਅਕਤੂਬਰ ਦੇ ਲਈ। ਬਟ ਸਰ, ਸਾਡੀ ਜੋ ਰਿਵਿਊ ਪਟੀਸ਼ਨ ਦੀ ਜੋ ਮੰਗ ਹੈ, ਉਹ ਡਿਸੀਜਨ ਆਉਣ ਤੋਂ 1 ਮਹੀਨੇ ਦੇ ਵਿੱਚ ਵਿੱਚ ਫਾਈਲ ਕਰਨੀ ਹੁੰਦੀ ਹੈ, ਬਟ ਸਾਡਾ ਹੁਣ 2 ਮਹੀਨਿਆਂ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ। ਸਰਕਾਰ ਉਸ ਰਿਵਿਊ ਪਟੀਸ਼ਨ ਨੂੰ ਦਾਇਰ ਕਰਨ ਦੇ ਲਈ ਇਹ ਸੁਹਿਰਦਤਾ ਨਹੀਂ ਦਿਖਾ ਰਹੀ, ਜਿਸ ਲਈ ਸਾਨੂੰ ਸੜਕਾਂ ਤੇ ਉਤਰਨਾ ਪਿਆ। ਸਾਡਾ ਉਸ ਦਿਨ ਵਾਲਾ ਪ੍ਰਦਰਸ਼ਨ ਵੀ ਇਸੇ ਨੂੰ ਲੈ ਕੇ ਸੀ। ਹੁਣ ਅੱਜ ਵੀ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨ ਆਏ ਹਾਂ। ਅੱਜ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪੱਧਰੀ ਪ੍ਰਦਰਸ਼ਨ ਹੋ ਰਹੇ ਆ ਕਿ ਸਰਕਾਰ ਸਾਡੇ ਨਾਲ ਗੱਲਬਾਤ ਕਰੇ, ਸਾਡੇ ਨਾਲ ਫੌਰੀ ਤੌਰ ਤੇ ਮੀਟਿੰਗ ਕਰੇ ਤੇ ਸਾਡੇ ਮਸਲਿਆਂ ਦਾ ਹੱਲ ਕਰੇ। ਜੇ ਅਜਿਹਾ ਨਹੀਂ ਹੁੰਦਾ, ਹੁਣ ਵੀ ਸਾਨੂੰ ਜਲਦੀ ਕਿਸੇ ਸ਼ਾਰਟ ਨੋਟਿਸ ਤੇ ਮੀਟਿੰਗ ਨਹੀਂ ਮਿਲਦੀ, ਤਾਂ ਅਸੀਂ 21 ਸਤੰਬਰ ਐਤਵਾਰ ਨੂੰ ਸੰਗਰੂਰ ਵਿਖੇ ਇੱਕ ਦੁਬਾਰਾ ਤੋਂ ਰੋਸ ਪ੍ਰਦਰਸ਼ਨ ਕਰਾਂਗੇ ਤੇ ਜ਼ਿਆਦਾ ਗਿਣਤੀ ਦੇ ਨਾਲ ਡਟ ਕੇ ਕਰਾਂਗੇ, ਓਨਾ ਟਾਈਮ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ।
ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।